ਪੈਂਹਠ ਦੇ ਵਿੱਚ ਇਕੱਲੇ ਵਿਧਾਇਕ ਨਹੀਂ, ਹੈਰਾਨੀ ਤੇ ਇਸ ਗੱਲ ਦੀ ਹੈ ਕਿ ਕੈਬਨਿਟ ਮੰਤਰੀ ਆ ਜਿਹੜੇ ਵੱਡੇ ਵੱਡੇ ਖੁੰਡ, ਜਿਹੜੇ ਖੁਦ ਚੋਣ ਲੜ ਰਹੇ ਸੀ, ਆਪਣੇ ਹਲਕਿਆਂ ਤੋਂ ਹਾਰੇ ਆ।
ਨਹੀਂ, ਜਿਹੜੀ ਲੰਬੀ ਤੋਂ ਰਿਪੋਰਟ ਆ ਰਹੀ ਹੈ, ਗੁਰਮੀਤ ਸਿੰਘ ਖੁੱਡੀਆਂ ਲੰਬੀ ਤੋਂ ਛੱਬੀ ਹਜ਼ਾਰ ਵੋਟਾਂ ਦੇ ਨਾਲ ਹਾਰ ਗਏ। ਤੁਹਾਡੇ ਸਾਰੇ ਵਜ਼ੀਰ ਆਪਣੇ ਹਲਕੇ ਹਾਰ ਗਏ ਨੇ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਗਿਆ ਨਾ ਕਿ ਉਹਨਾਂ ਦੀਆਂ ਕੁਰਸੀਆਂ ਜਾਣਗੀਆਂ। ਇੱਕ ਤੇ ਜਿਹੜੇ ਚੋਣ ਲੜੇ ਨੇ, ਠੀਕ ਆ, ਉਹ ਉਹਨਾਂ ਦੇ, ਤੇ ਜਿਹੜੇ ਦੂਜੇ ਮੰਤਰੀ ਨੇ ਜਿਹੜੇ ਬਾਕੀ ਨੇ ਜਿਹੜੇ, ਕੀ ਉਹਨਾਂ ਚੋਂ ਕਿੰਨੇ ਜਿੱਤੇ, ਕਿੰਨਾ ਚੋਂ ਹਾਰੇ, ਉਹਨਾਂ ਦੀਆਂ ਕੁਰਸੀਆਂ ਜਾਣਗੀਆਂ? ਕਿਉਂਕਿ ਇਹਨਾਂ ਨੇ ਸਾਰਿਆਂ ਨੂੰ ਡਰਾਵਾ ਦਿੱਤਾ ਸੀ ਕਿ ਜੇ ਤੁਹਾਡੇ ਹਲਕੇ ਚੋਂ ਹਾਰ ਗਏ ਤੁਹਾਡੀਆਂ ਸੀਟਾਂ ਕੱਟੀਆਂ ਜਾਣਗੀਆਂ। ਤੇ ਜਿਹੜੀ ਪੰਜਾਬ ਦੇ ਵਿੱਚ ਸੱਠ ਕੀ ਐਮਐਲਏ ਜਿਨ੍ਹਾਂ ਨੇ ਟੋਕਾ ਜਿਨ੍ਹਾਂ ਨੇ ਆਪਣੇ ਤਿੱਖੇ ਕਰ ਲਏ ਹੈਗੇ ਨਾ, ਟੋਕੇ ਦੀ ਭਾਸ਼ਾ ਸਾਰੇ ਚੰਗੀ ਤਰ੍ਹਾਂ ਸਮਝਦੇ ਹੈਗੇ ਨੇ, ਉਹ ਉਹ ਉਸੇ ਕਰਕੇ ਵੀ ਸਾਡੀ ਟਿਕਟ ਤੇ ਕੱਟੀ ਜਾਣੀ ਹੈਗੀ ਆ, ਤੇ ਆਪਾਂ ਜਿਹੜੇ ਹੁਣ ਜੋ ਕੁਝ ਕਰਨਾ ਹੈਗਾ ਵਾ ਉਹ ਕਰ ਲਓ, ਬਾਅਦ ਚ ਤੇ ਮੌਕਾ ਮਿਲਣਾ ਨਹੀਂ ਹੈਗਾ, ਹਨਾ। ਵਾਰ-ਵਾਰ ਤੇ ਕਹਿੰਦੇ ਨੇ ਕਿਹੜੀ ਕਿਹੜੀ ਕਾਰਡ ਦੀ ਹੱਡੀ ਨਹੀਂ ਚੜ੍ਹਦੀ ਹੈਗੀ, ਤੇ ਇਸ ਕਰਕੇ ਉਹ ਹੁਣ ਇਹਨਾਂ ਦੀਆਂ ਟਿਕਟਾਂ ਮੰਤਰੀ ਵੀ ਬਦਲੇ ਜਾਣਗੇ, ਤੇ ਦੂਜਾ ਕੀ ਨਾ ਵਿਧਾਇਕਾਂ ਦੀਆਂ ਛੁੱਟੀਆਂ ਵੀ ਹੋਣਗੀਆਂ ਸਤਾਈ ਦੇ ਵਿੱਚ।
ਕਾਠ ਦੀ ਹਾਂਡੀ ਨਹੀਂ ਚੜ੍ਹਦੀ।
ਹੁਣ ਇੱਕ ਮੰਤਰੀ ਤੇ ਨਵਾਂ ਹੀ ਆਊਗਾ ਹੀ ਆਊਗਾ ਨਾ। ਆਪਾਂ ਕਹਿੰਦੇ ਕਿ ਚਲੋ ਡਾਕਟਰ ਬਲਬੀਰ ਸਿੰਘ ਬਚ ਜਾਣਗੇ, ਕੁਲਦੀਪ ਸਿੰਘ ਧਾਲੀਵਾਲ ਬਚ ਜਾਣਗੇ, ਲਾਲਜੀਤ ਭੁੱਲਰ ਬਚ ਜਾਣਗੇ, ਗੁਰਮੀਤ ਸਿੰਘ ਖੁੱਡੀਆਂ ਬਚ ਜਾਣਗੇ, ਤੇ ਮੀਤ ਹੇਰ ਦੀ ਜਗ੍ਹਾ ਹੁਣ ਭਗਵੰਤ ਮਾਨ ਸਾਹਿਬ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਜਾ ਕੇ ਡਿਸਕਸ ਕਰ ਲੈਣਗੇ ਕਿ ਆਪਾਂ ਹੁਣ ਮੰਤਰੀ ਬਣਾਉਣਾ, ਕਿਹਨੂੰ ਬਣਾਉਣਾ ਹੈਗਾ। ਇਹ ਇਹ ਜਿਹੜਾ ਸਵਾਲ ਆ ਕਿ ਉਹ ਅੱਗੇ ਔਰ ਕੋਈ ਇੱਕੋ ਮਿਨਿਸਟਰੀ ਰਹਿ ਗਈ ਸੀ, ਅੱਗੇ ਸਰਕਾਰ ਖੋਹ ਨੂੰ ਪੇ ਫਿਰਦੀ ਸੀ, ਉਹ ਵੀ ਇੱਕ ਮਿਨਿਸਟਰੀ ਚਲੇਗੀ। ਹੁਣ ਦੇਖੋ ਉੱਥੇ ਕਿਹਨੂੰ ਐਡਜਸਟ ਕਰਦੇ ਨੇ, ਇਹ ਭਗਵੰਤ ਮਾਨ ਸਾਹਿਬ ਨੇ ਜਾਂ ਕੇਜਰੀਵਾਲ ਸਾਹਿਬ ਨੇ ਡਿਸਾਈਡ ਕਰਨਾ। ਲੇਕਿਨ ਸਰਕਾਰ ਦੀ ਜਿਹੜੀ ਪਰਫਾਰਮੈਂਸ ਆ ਉਹ ਇਸ ਮਸਲੇ ਦੇ ਵਿੱਚ ਮਾੜੀ ਹੋਈ ਆ, ਕਿਉਂਕਿ ਜੇ ਤੁਸੀਂ ਤੇਰਾਂ ਦੇ ਵਿੱਚੋਂ ਸੱਤ ਲੈ ਜਾਂਦੇ, ਅੱਠ ਲੈ ਜਾਂਦੇ, ਛੇ ਲੈ ਜਾਂਦੇ, ਤੁਹਾਨੂੰ ਇਹ ਹੀ ਕਿ ਸੱਠ ਕੁ ਪਰਸੈਂਟ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਤੁਹਾਨੂੰ ਤੇ ਤਿੰਨ ਸੀਟਾਂ ਨੇ ਫਤਵਾ ਦਿੱਤਾ।
ਤੇ ਜਿਹੜੀਆਂ ਜਿਹੜੀਆਂ ਪ੍ਰਾਪਤੀਆਂ ਗਿਣਾਈਆਂ ਸਰਕਾਰ ਨੇ, ਬਿਜਲੀ ਦੀ ਗੱਲ ਕੀਤੀ ਵਾਰ-ਵਾਰ, ਜ਼ਿਮੀਂਦਾਰਾਂ ਦੀ ਗੱਲ ਕੀਤੀ, ਰਾਸ਼ਨ ਘਰ ਘਰ ਪਹੁੰਚਾਉਣ ਦੀ ਗੱਲ ਕੀਤੀ, ਸੇਵਾਵਾਂ ਘਰੇ ਦੇਣ ਦੀ ਗੱਲ ਕੀਤੀ, ਸੱਥਾਂ 'ਚ ਸਰਕਾਰ ਚਲਾਉਣ ਦੀ ਗੱਲ ਕੀਤੀ, ਇਸ ਦਾ ਮਤਲਬ ਜਿਹੜਾ ਜਿਹੜਾ ਮੁਹੱਲਾ ਕਲੀਨਿਕ ਦੀ ਗੱਲ ਹੋਈ, ਸਕੂਲ ਆਫ ਐਮੀਨੈਂਸ ਦੀ ਹੋਈ, ਲੋਕਾਂ ਨੂੰ ਪਸੰਦ ਨਹੀਂ ਆਇਆ ਬਹੁਤ ਕੁਝ, ਕਿਉਂਕਿ ਤਿੰਨਾਂ ਸੀਟਾਂ ਤੇ ਸੀਮਤ ਸੀਮਟ ਕੇ ਰਹਿ ਜਾਣਾ, ਇਹ ਤੇ ਪੰਜਾਬ ਦੇ ਲੋਕਾਂ ਨੇ ਜਵਾਬ ਦਿੱਤਾ, ਵਿਰੋਧੀ ਪਾਰਟੀਆਂ ਨੇ ਤੇ ਨਹੀਂ ਜਵਾਬ ਦਿੱਤਾ।
ਦੇਖੋ, ਇੱਕ ਤੇ ਸਰਕਾਰ ਦੀ ਪਰਫਾਰਮੈਂਸ ਐਡੀ ਵਧੀਆ ਨਹੀਂ ਜਿੱਡੀ ਕਲੇਮ ਕੀਤੀ ਜਾ ਰਹੀ। ਦੂਜਾ ਇਹਨਾਂ ਦੇ ਐਮਐਲਏ ਦੇ ਦਿਮਾਗ ਖਰਾਬ ਹੋ ਗਏ ਸੀ, ਉਹ ਵੀ ਲੋਕਾਂ ਨੇ ਸ਼ੀਸ਼ਾ ਦਿਖਾ ਦਿੱਤਾ। ਤੀਜੀ ਗੱਲ ਹੈ ਕਿ ਇਹ ਜਿਹੜੀ ਫ੍ਰੀ ਬਿਜਲੀ ਹੈ ਕੋਈ ਡਿਵੈਲਪਮੈਂਟ ਨਹੀਂ ਹੈਗੀ। ਪੰਜਾਬ ਦਾ ਹੈਲਥ ਸਿਸਟਮ ਪਹਿਲਾਂ ਹੀ ਬਹੁਤ ਵਧੀਆ, ਕਿਸੇ ਵੀ ਡਿਸਪੈਂਸਰੀ ਪਹਿਲਾਂ ਵੀ ਢਿੱਡ ਪੀੜ ਦੀ ਦਵਾਈਆਂ ਦੁਵਾਈਆਂ ਮਿਲ ਹੀ ਜਾਂਦੀਆਂ ਸੀ। ਇਹਨਾਂ ਨੇ ਰੰਗ ਰੂਪ ਕੀਤਾ, ਉਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ, ਪੜਚੋਲ ਕਰ ਲੈਣਾ ਚਾਹੀਦਾ। ਦੂਜਾ ਸਕੂਲ ਆਫ ਐਮੀਨੈਂਸ ਕੋਈ ਵੱਡੀ ਗੱਲ ਨਹੀਂ, ਪਹਿਲਾਂ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਵੇਲੇ ਜਿਹੜੇ ਸਕੂਲ ਮੈਰੀਟੋਰੀਅਸ ਸਕੂਲ ਆ, ਜਿੰਨੇ ਹੁਣ ਪੰਜਾਬ ਸਰਕਾਰ ਗਿਣਾ ਰਹੀ ਨਾ ਕਿ ਸਾਡੇ ਬੱਚੇ ਪੀਐਮਟੀ ਦੇ ਵਿੱਚ ਕਲੀਅਰ ਹੋ ਗਏ ਨੇ ਜਾਂ ਸਾਡੇ ਬੱਚੇ ਜੇਈ ਮੇਨ ਜਾਂ ਐਡਵਾਂਸ ਗਏ ਨੇ, ਉਹ ਸਕੂਲ ਆਫ ਐਮੀਨੈਂਸ ਦੇ ਨਹੀਂ ਬੱਚੇ ਹੋਏ, ਉਹ ਮੈਰਿਟ ਮੈਰੀਟੋਰੀਅਸ ਸਕੂਲਾਂ ਦੇ ਬੱਚੇ ਸਿਲੈਕਟ ਹੋਏ ਨੇ, ਉਹ ਸਰਕਾਰ ਆਪਣੇ ਖਾਤੇ 'ਚ ਗਿਣੀ ਜਾ ਰਹੀ ਹੈਗੀ ਆ।
ਉਹ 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 ਸਕੂਲ ਸਕੂਲ ਆਫ ਐਮੀਨੈਂਸ ਬਣਾਉਣੇ ਚਾਹੀਦੇ, ਜਿਨ੍ਹਾਂ ਦਾ ਇੱਕ ਬਿਹਤਰੀਨ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣੀ ਇੱਕ ਸਟੈਂਡਰਡ ਮੇਨਟੇਨ ਕਰਕੇ ਗਏ ਸੀ। ਉਹ ਸਰਕਾਰ ਨੇ ਨਾ ਕੈਪਟਨ ਅਮਰਿੰਦਰ ਸਿੰਘ ਨੇ ਅਡਾਪਟ ਕੀਤੇ ਨੇ। ਇਹ ਦੇਸ਼ ਦੀ ਬਦਕਿਸਮਤੀ ਹੈ, ਜਿਹੜੀ ਸਰਕਾਰ ਅੱਛਾ ਕੰਮ ਕਰਦੀ ਉਹਨੂੰ ਅਗਲੀ ਸਰਕਾਰ ਨੂੰ ਕੰਟੀਨਿਊਸਲੀ ਰੱਖਣਾ ਚਾਹੀਦਾ ਹੈਗਾ। ਇਹਨਾਂ ਨੇ ਬਸ ਕਿ ਉਹਨਾਂ ਦਾ ਕਿਤੇ ਟੌਰ ਨਾ ਬਣ ਜੇ, ਲੋਕੀ ਕਹਿਣਗੇ ਤੇ ਬਾਦਲ ਸਾਹਿਬ ਦੇ ਸਕੂਲ ਆ ਜੀ, ਹਨਾ। ਉਹ ਸਕੂਲ ਆਫ ਮੈਰੀਟੋਰੀਅਸ ਬਾਦਲ ਸਾਹਿਬ ਨੇ ਕਿਹੜਾ ਘਰੋਂ ਪੈਸਾ ਲਿਆ? ਉਹ ਲੋਕਾਂ ਦਾ ਟੈਕਸ ਦੇ ਰੂਪ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਲੱਗਾ ਕਿ ਇਦਾਂ ਦੇ ਬੱਚੇ ਜਿਹੜੇ ਸਰਕਾਰੀ ਸਕੂਲਾਂ ਚੋਂ ਪੰਜਾਬ ਚੋਂ ਪੜ੍ਹੇ, ਜਿਹੜੇ ਦਸਵੀਂ ਚੋਂ ਅੱਸੀ ਫੀਸਦੀ ਨੰਬਰ ਲੈ ਕੇ ਜਾਂਦੇ ਨੇ, ਟੈਸਟ ਹੁੰਦਾ, ਫਿਰ ਉਹਦੀ ਗਿਆਰ੍ਹਵੀਂ ਬਾਰ੍ਹਵੀਂ ਪੜ੍ਹਾਈ ਫ੍ਰੀ ਹੁੰਦੀ ਆ। ਉਹ ਬਹੁਤ ਸਾਰੇ ਬੱਚੇ ਡਾਕਟਰ ਤੇ ਇੰਜੀਨੀਅਰ ਬਣੇ ਨੇ। ਤੇ ਇਸ ਕਰਕੇ ਇਹਨਾਂ ਦੇ ਸਕੂਲ ਆਫ ਐਮੀਨੈਂਸ the result ਨਹੀਂ ਜਿੰਨਾ ਸਕੂਲ ਆਫ ਮੈਰੀਟੋਰੀਅਸ ਦਾ ਹੈ। ਪੰਜਾਬ ਦੇ ਸਕੂਲ ਪਹਿਲਾਂ ਹੀ ਬਹੁਤ ਅੱਛੇ ਸੀ, ਸਾਡਾ ਹੈਲਥ ਸਿਸਟਮ ਬਹੁਤ ਅੱਛਾ ਸੀ। ਜਿਹੜੇ ਮੁਹੱਲਾ ਕਲੀਨਿਕ ਨੇ ਤੇ ਸਾਡਾ ਹੈਲਥ ਇਨਫਰਾਸਟ੍ਰਕਚਰ ਤਹਿਸ ਨਹਿਸ ਹੋਇਆ, ਉਲਟਾ ਨੁਕਸਾਨ ਹੋਇਆ। ਦਿੱਲੀ ਮੁਹੱਲਾ ਕਲੀਨਿਕ ਠੀਕ ਹੈ, ਕਲੋਨੀਆਂ ਨੇ, ਪੰਜਾਬ 'ਚ ਸਾਡੇ ਕਿਹੜੀ ਕਲੋਨੀ ਆ? ਸਾਡੇ ਪੰਜਾਬ 'ਚ ਮੁਹੱਲਾ ਕਲਚਰ ਨਹੀਂ ਹੈਗਾ। ਹੁਣ ਸਰਕਾਰ ਇਹ ਪੜਚੋਲ ਕਰੇਗੀ, ਉਹ ਜੇ ਨਹੀਂ ਕਰੇਗੀ ਤੇ ਸਤਾਈ ਦੇ ਵਿੱਚ ਬਹੁਤ ਹਸ਼ਰ ਮਾਰ ਹੋਊਗਾ। ਤੁਸੀਂ ਪੈਂਹਠ ਸੀਟਾਂ ਦੇ ਪਿੱਛੇ ਚਲੀ ਗਏ, ਤੁਹਾਡੇ ਕੋਲ ਇਸ ਟਾਈਮ ਸਤਾਈ ਐਮ ਐਲ ਏ ਰਹਿ ਗਏ ਇਸ lok sabha ਦੇ ਹਿਸਾਬ ਦੇ ਨਾਲ। ਇਸ ਕਰਕੇ ਸਰਕਾਰ ਕੋ ਡਿਵੈਲਪਮੈਂਟ ਪੰਜੀ ਮਹੀਨੇ ਬਹੁਤ, ਤੁਸੀਂ ਕਿਹਾ ਤੁਹਾਡੇ ਕੋਲ ਮਾਫੀਆ ਕੰਟਰੋਲ ਨਹੀਂ ਹੋਇਆ, ਮਾਈਨਿੰਗ ਤੁਹਾਡੇ ਰਾਜ ਦੇ ਵਿੱਚ ਹੋਈ ਆ, ਨਸ਼ਾ ਤੁਹਾਡੇ ਰਾਜ 'ਚ ਵਿਕ ਰਿਹਾ ਉੱਦਾਂ ਹੀ ਆ, ਗੁੰਡਾਗਰਦੀ ਤੁਹਾਡੇ ਰਾਜ 'ਚੋਂ ਵਧੀ ਆ। ਇਸ ਕਰਕੇ ਉਹ ਮੰਨ ਨਹੀਂ ਰਹੇ। ਆਪਾਂ ਇਹ ਨਹੀਂ ਨਾ ਕਹਿ ਸਕਦੇ ਅਕਾਲੀਆਂ ਦੇ ਕੰਡੇ ਬੀਜੇ, ਕਾਂਗਰਸ ਦੇ ਕੰਡੇ ਬੀਜੇ, ਵੀ ਪੰਜੀ ਮਹੀਨੇ ਤੁਹਾਨੂੰ ਵੀ ਹੋ ਗਏ ਨਾ। ਚੋਣਾਂ ਦੇ ਦੌਰਾਨ ਹੀ ਮਾਈਨਿੰਗ ਹੁੰਦੀ ਰਹੀ ਆ, ਨਸ਼ਾ ਵਿਕ ਰਿਹਾ ਹੈਗਾ, ਦੇਸ਼ ਨਕਲੀ ਸ਼ਰਾਬ ਤੁਹਾਡੇ ਜ਼ਿਲ੍ਹੇ 'ਚ ਵਿਕੀ ਸੰਗਰੂਰ ਦੇ ਵਿੱਚ, ਦਿੜਬੇ ਐਮ ਐਲ ਏ ਦੇ ਹਲਕੇ 'ਚ ਵਿਕੀ, ਐਕਸਾਈਜ਼ ਮਿਨਿਸਟਰ ਹਰਪਾਲ ਸਿੰਘ ਚੀਮਾ ਹੈ, ਮੰਤਰੀਆਂ ਤੁਹਾਡਿਆਂ ਨੇ ਗੰਦ ਪਾਇਆ, ਫਿਲਮਾਂ ਦੀਆਂ ਫਿਲਮਾਂ ਆ ਰਹੀਆਂ ਨੇ, ਕਦੀ ਪਠਾਨ ਮਾਜਰੇ ਦੀ ਫਿਲਮ ਆ ਜਾਂਦੀ ਹੈ, ਕਦੀ ਕਟਾਰੂ ਚੱਕ ਦੀ ਫਿਲਮ ਆ ਜਾਂਦੀ ਹੈ, ਕਦੀ ਉਹ ਬਲਕਾਰ ਸਿੰਘ ਦੀ ਫਿਲਮ ਆ ਜਾਂਦੀ ਹੈ। ਤੇ ਤੁਸੀਂ ਅੱਖਾਂ ਬੰਦ ਕਰਕੇ ਬੈਠੇ ਰਹੇ ਨਾ। ਤੁਸੀਂ ਇਹਨਾਂ ਨੂੰ ਕੱਢਣਾ ਚਾਹੀਦਾ, ਇਹਨਾਂ ਨੂੰ ਛੇਕਣਾ ਚਾਹੀਦਾ ਸੀ। ਤੁਸੀਂ ਛੇਕ ਨਹੀਂ, ਤੁਸੀਂ ਆਪਣੇ ਫਿਰ ਵੀ ਲੋਕਾਂ ਨੂੰ ਬੜੇ ਫਕਰ ਕਿ ਸਾਡੇ ਹੀਰੇ ਨੇ, ਜਿਹੜੇ ਆਪਣੇ ਗੁਪਤ ਅੰਗ ਸ਼ਰੇਆਮ, ਉਹਨਾਂ ਨੂੰ ਸ਼ਰਮ ਨਹੀਂ ਆ ਰਹੀ ਔਰ ਸਰਕਾਰ ਕਹਿੰਦੀ ਕਿ ਸਾਡੇ ਹੀਰੇ ਨੇ। ਇਹ ਹੀਰੇ ਥੋੜ੍ਹਾ ਹੈਗੇ ਨੇ, ਇਹ ਤੇ aam aadmi party ਦੇ ਨਾਮ ਤੇ ਕਲੰਕ ਨੇ। ਇਹ ਜਿਹੜੇ ਤੁਹਾਡੇ ਕਲੰਕ ਨੇ, ਇਹਨਾਂ ਨੂੰ ਤੁਹਾਨੂੰ ਬਾਹਰ ਕੱਢਣਾ ਚਾਹੀਦਾ ਸੀ, ਭ੍ਰਿਸ਼ਟਾਚਾਰੀਆਂ ਨੂੰ ਬਾਹਰ ਕੱਢਣਾ ਚਾਹੀਦਾ ਸੀ। ਤੁਸੀਂ ਸਟੇਜਾਂ ਸਾਂਝੀਆਂ ਕਰਦੇ ਰਹੇ, ਲੋਕਾਂ ਨੇ ਪੂੰਝ ਕੇ ਤੁਹਾਨੂੰ ਰੱਖ ਛੱਡਾਗਾ। ਅੱਜ ਵੀ bhagwant mann ਸਾਹਿਬ ਜਿੰਨੇ ਕੰਮ ਕਰ ਰਹੇ ਨੇ, ਪਰ ਪਠਾਨ ਮਾਜਰਾ ਨੇ bhagwant mann ਕੰਮਾਂ ਦੀ ਫੂਕ ਕੱਢ ਦਿੱਤੀ ਹੈਗੀ ਆ। ਉਹ ਜਿੰਨੇ ਕਿ bhagwant mann ਸਾਹਿਬ ਕੰਮ ਕਰਦੇ, ਉਹ ਕਟਾਰੂ ਚੱਕ ਨੇ ਫੂਕ ਕੱਢ ਦਿੱਤੀ, ਜਿੰਨੇ ਕਿ ਉਹਨਾਂ ਨੇ ਕੰਮ ਕਰਦੇ ਤੇ ਉਹ ਬਲਕਾਰ ਸਿੰਘ ਨੇ ਫੂਕ ਕੱਢ ਦਿੱਤੀ। ਹੁਣ bhagwant mann ਕਿੱਥੇ ਕਿੱਥੇ ਸਿਰ ਦੇਵੇ, ਕਿਉਂਕਿ ਨਾਲ ਜਿਹੜੇ ਇਕਾਨਵੇਂ ਬੰਦੇ ਆਏ ਉਹ ਇਦਾਂ ਦੇ ਹੀ ਆ, ਉਹਨਾਂ ਚੋਂ ਪੰਜ ਸੱਤ ਹੋਰ ਵੀ ਠੀਕ ਹੋ ਸਕਦੇ ਨੇ। ਪਰ ਜਦ ਤੁਹਾਡੇ ਐਮਐਲਏ ਤੁਹਾਨੂੰ ਬਦਨਾਮ ਕਰੀ ਜਾ ਰਹੇ ਨੇ, ਤੁਹਾਡੀ ਸਰਕਾਰ ਤੇ ਧੱਬਾ ਨੇ, ਤੁਹਾਡੇ ਐਮਐਲਏ ਸਰਕਾਰ ਤੇ ਧੱਬਾ, ਕੋਈ ਵਿਜੀਲੈਂਸ ਰੈੱਡ ਹੈਂਡ ਫੜ, ਕਈਆਂ ਨੂੰ ਤੁਸੀਂ ਪਕੜ ਫੜ ਲਿਆ ਹੈਗਾ, ਫਿਰ ਤੁਸੀਂ ਸਟੇਜ ਵੀ ਸਾਂਝੀ ਕਰਦੇ ਹੋ। ਫਿਰ ਦਿੱਲੀ ਕੇ ਮੁੱਖ ਮੰਤਰੀ ਜੇਲ੍ਹ ਚੋਂ ਬਾਹਰ ਨਿਕਲ ਕਹਿੰਦਾ ਕਿ ਦੇਖੋ ਮੇਰੀ ਸਰਕਾਰ ਐਡੀ ਇਮਾਨਦਾਰ ਹੈ, ਅਸੀਂ ਆਪਣੇ ਮੰਤਰੀ ਵੀ ਨਹੀਂ ਬਖਸ਼ਿਆ ਗਿਆ, ਤੇ ਮੰਤਰੀ ਨੂੰ ਤੁਸੀਂ ਨਾਲ ਵੀ ਰੱਖੀ ਗਏ ਤੇ ਐਮਐਲਏ ਨੂੰ ਨਾਲ ਵੀ ਰੱਖੀ ਗਏ। ਉਹ ਲੋਕੀ ਸਮਝੇ ਕਿ aam aadmi party ਦੇ ਦੂਹਰੇ ਮਾਪਦੰਡ ਨੇ। ਇਸ ਕਰਕੇ ਜਿਹੜੀ ਪਰਫਾਰਮੈਂਸ ਆ ਉਹ ਕਾਊਂਟ ਨਹੀਂ ਹੋਈ। ਦੂਜਾ ਤੁਸੀਂ ਕਹਿੰਦੇ ਤਰਤਾਲੀ ਹਜ਼ਾਰ ਲੋਕਾਂ ਨੂੰ ਨੌਕਰੀ ਦਿੱਤੀ, ਲੋਕ ਪੁੱਛਦੇ ਰਹੇ ਨੇ ਕਿ ਕਿਹੜੇ ਮਹਿਕਮੇ ਨੇ ਦਿੱਤੀ, ਕੀ ਉਹ ਜਿਨ੍ਹਾਂ ਦੇ ਮਾਪੇ ਪਹਿਲਾਂ ਹੀ ਨੌਕਰੀ ਕਰਦੇ ਆਸ਼ਰਿਤ ਦੇ ਆਧਾਰ ਤੇ ਦਿੱਤੀ ਸੀ, ਜਾਂ ਕੀ ਜਿਹੜੀ ਕਾਂਗਰਸ ਸਰਕਾਰ ਵੇਲੇ ਪ੍ਰੋਸੈਸ ਕੰਪਲੀਟ ਹੋਇਆ ਉਹ ਵਾਲੀ ਦਿੱਤੀ? ਤੁਹਾਡੀ ਕਿਹੜੀ ਨੌਕਰੀ ਜਿਹੜੀ ਤੁਸੀਂ ਦਿੱਤੀ ਆ, ਤੁਹਾਡੀ ਸਰਕਾਰ ਨੇ ਕਿਹੜੇ ਵੇਲੇ ਲੋਕਾਂ ਕੋਲ ਫਾਰਮ ਭਰਵਾਏ ਗਏ ਨੇ, ਕਿਹੜੀ ਰਿਕਰੂਟਮੈਂਟ ਹੋਈ ਆ, ਉਹ ਦੱਸਣ ਦੀ ਲੋੜ ਸੀ। ਤੁਸੀਂ ਉਹ ਵੀ ਆ, ਤੁਸੀਂ ਆਂਗਣਵਾੜੀ ਵਰਕਰਾਂ ਦੀ ਵੀ ਕਾਊਂਟ ਕਰੀ ਗਏ ਹੈਗੇ, ਉਹ ਨਹੀਂ ਨਾ ਗੱਲ ਬਣਦੀ। ਉਹ ਕਰਕੇ ਹਾਂ ਭਰਤੀ ਹੋਈ ਆ, ਪੁਲਿਸ ਦੇ ਵਿੱਚ ਹੋਈ ਆ, ਉਹ ਪਿਛਲੇ ਪ੍ਰੋਸੈਸ ਕੰਪਲੀਟ, ਕਿਉਂਕਿ ਹਰ ਭਰਤੀ ਨੂੰ ਟਾਈਮ ਲੱਗਦਾ ਹੈਗਾ। ਇਸ ਕਰਕੇ ਜਿਹੜਾ ਤੁਸੀਂ ਕਿਹਾ ਨਾ ਕਿ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਹੈਗਾ, ਪਾਣੀ ਪਹਿਲਾਂ ਵੀ ਜਾਂਦਾ ਰਿਹਾ। ਤੁਸੀਂ ਅੰਕੜਿਆਂ ਦੇ ਨਾਲ ਤੁਹਾਡੀ ਖੇਡ ਹੋਈ ਆ, ਉਹ ਕਿਸਾਨ ਵੀ ਕਹਿ ਰਹੇ ਨੇ, ਉਹ ਨਹਿਰੀ ਪਟਵਾਰੀ ਵੀ ਕਹਿ ਰਹੇ ਕਿ ਅੰਕੜਿਆਂ ਦੇ ਨਾਲ ਹੀ ਤੁਸੀਂ ਹੇਰਾਫੇਰੀ ਕੀਤੀ ਹੈਗੀ ਆ। ਹੁਣ ਦੂਜਾ ਬਿਜਲੀ ਵਾਲੇ, ਬਿਜਲੀ ਬਿਜਲੀ ਤਾਂ ਪਹਿਲਾਂ ਵੀ ਫ੍ਰੀ ਮਿਲਦੀ ਰਹੀ ਆ, ਕਾਂਗਰਸ ਸਰਕਾਰ ਵੇਲੇ ਵੀ ਬਿਜਲੀ ਫ੍ਰੀ ਮਿਲਦੀ ਸੀ ਔਰ ਨਾਲ ਚਾਰ ਸੌ ਸਾਢੇ ਪੰਜ ਸੌ ਯੂਨਿਟ ਫ੍ਰੀ ਮਿਲਦੇ, ਨਾਲ ਸਸਤੀ ਤਿੰਨ ਰੁਪਏ ਯੂਨਿਟ। ਹੁਣ ਇਹ ਕਿ ਛੇ ਸੌ ਯੂਨਿਟ ਤੋਂ ਉੱਪਰ ਹੋ ਗਿਆ ਤੇ ਪੈਸੇ ਲੱਗਦੇ ਸੀ। ਇਹਦੇ ਕਰਕੇ ਬਿਜਲੀ ਸਬਸਿਡੀ ਨਹੀਂ ਹੋਣੀ ਚਾਹੀਦੀ, ਤੁਸੀਂ ਸਸਤੀ ਕਰ ਦਿਓ। ਤੁਸੀਂ ਇੱਕ ਰੁਪਈਆ ਯੂਨਿਟ ਕਰ ਲਓ, ਲੋਕੀ ਹੱਸ ਹੱਸ ਕੇ ਦੇਣਗੇ, ਲੋਕੀ ਫਿਰ ਤੁਹਾਡੇ ਸੋਹਲੇ ਜ਼ਿਆਦਾ ਗਾਉਣਗੇ। ਪਰ ਲੋਕੀ ਕਹਿੰਦੇ ਕਿ ਸਬਸਿਡੀ ਲੈ ਕੇ ਤੁਸੀਂ ਪਝੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਵੀ ਚੱਕ ਲਿਆ ਹੈਗਾ, ਤੁਸੀਂ ਪੂਰੇ ਵਰਲਡ ਦੇ ਵਿੱਚ ਮਸ਼ਹੂਰੀਆਂ ਵੀ ਕੀਤੀਆਂ ਵੀ ਪੰਜਾਬ ਦੇ ਕੰਮ ਤਾਮਿਲਨਾਡੂ ਵਾਲਿਆਂ ਨੇ ਕੀ ਲੈਣਾ ਦੇਣਾ, ਪੰਜਾਬ ਦੇ ਕੰਮ ਆਂਧਰਾ ਪ੍ਰਦੇਸ਼ ਵਾਲਿਆਂ ਨੇ ਕੀ ਲੈਣਾ, ਬੰਗਾਲ ਦੇ ਨੇ ਕੀ ਲੈਣਾ ਦੇਣਾ ਹੈਗਾ। ਕਦੀ ਬੰਗਾਲ ਦੇ, ਤਾਮਿਲਨਾਡੂ ਦੇ, ਰਾਜਸਥਾਨ ਦੇ, ਮੱਧ ਪ੍ਰਦੇਸ਼, ਕਦੀ ਚੰਡੀਗੜ੍ਹ ਦੇ, ਪੰਜਾਬ ਦੇ ਵਿੱਚ ਉਹਨਾਂ ਦੀਆਂ ਕਦੀ ਇਸ਼ਤਿਹਾਰ ਆਏ ਨੇ? ਨਹੀਂ ਆਏ। ਤੁਸੀਂ ਅੰਨੇ ਵਾਹ ਇਸ਼ਤਿਹਾਰ ਦੇ ਵਿੱਚ ਪੈਸਾ ਫੂਕਿਆ, ਕੀ ਫਾਇਦਾ ਨਿਕਲਿਆ? ਤੁਸੀਂ ਕਹਿੰਦੇ ਅਸੀਂ ਕੰਮ ਕੀਤੇ ਤੇ ਦਿਖਾਉਣੇ, ਤੇ ਫਿਰ ਕੀ ਬਣਿਆ? ਤੇ ਤਿੰਨ ਹੀ ਆਈਆਂ ਨਾ, ਉਹਦੇ ਚੋਂ ਸਿਰਫ ਸੰਗਰੂਰ ਆ ਕਿਉਂਕਿ ਤੁਹਾਡਾ ਨੱਕ ਦਾ ਸਵਾਲ ਹੀ, ਬਾਕੀ ਤੁਸੀਂ ਅਨੰਦਪੁਰ ਸਾਹਿਬ ਕਿੰਨੇ ਕੁ ਫਰਕ ਨਾਲ ਜਿੱਤ ਲਈ ਜਾਂ ਹੁਸ਼ਿਆਰਪੁਰ ਕਿੰਨੇ ਕੁ ਫਰਕ ਨਾਲ ਜਿੱਤ ਲਈ ਹੈਗੀ। ਇਸ ਕਰਕੇ ਸਰਕਾਰ ਨੂੰ ਵੀ ਮੰਥਨ ਕਰਨ ਦੀ ਜ਼ਰੂਰਤ ਹੈ।